ਆਪਦੀ ਘਰ ਦੀ ਰੱਖਣੀ ਹੈ ਤੂੰ, ਇਹ ਤਾਂ ਗੁੱਡ ਲਾ। ਤੇ ਰਹਿ ਕੀ ਗਿਆ ਤੁਹਾਡੇ ਕੋਲ ਖਾਣ ਨੂੰ?
ਹੂੰ। ਤਾਂ ਹੀ ਮਰਦੇ ਆ।
ਮੂਲੀਆਂ ਤੇ ਤੁਸੀਂ ਛਿੜਕੀ ਜਾਂਦੇ ਯਾਰ, ਗਾਜਰਾਂ ਤੇ ਤੁਸੀਂ ਛਿੜਕੀ ਜਾਂਦੇ ਯਾਰ, ਲਸਣ ਲਸਣ ਵੀ ਨਹੀਂ ਛੱਡਦੇ ਲੋਕ ਯਾਰ।
ਹਾਂ, ਗੰਢਿਆਂ ਤੇ ਵੀ ਆਉਣ ਲੱਗੇ ਕੱਖਾਂ ਤੋਂ।
ਨਾ ਉਹ ਗੰਢਿਆਂ ਦੇ ਕੱਖਾਂ ਤੋਂ।
ਹਾਂ ਗੁਰਭੇਜ, ਤੈਨੂੰ ਵੀ ਆਦਤ ਆ ਟੱਕਰਾਂ ਮਾਰਨ ਦੀ। ਪਹਿਲਾਂ ਢੋਲੀ ਵਾਲੀ ਚੱਕੀ ਫਿਰਦੇ, ਹੁਣ ਆਹ ਵੀ ਕਹੀ ਨਾ ਲੱਗਿਆ ਵਾ ਮਾਰ ਸਪਰੇ ਤੇ ਇਹਦਾ ਕੀ ਆ, ਪੰਜਾਂ ਮਿੰਟਾਂ 'ਚ ਵੱਜ ਜਾਣੀ ਤੜਕੇ ਦੇ ਨਾਲੇ ਮੈਨੂੰ ਨਾਲ ਲਾਈ ਪਿਆ।
ਪਹਿਲੀ ਤਾਂ ਗੱਲ ਯਾਰ, ਤੂੰ ਆ ਕੈਮਰਾ ਜਿਹਾ ਲੈ ਕੇ ਨਾ ਮੇਰਾ ਬਲੱਡ ਵੱਧ।
ਕਿਉਂ?
ਹਰ ਇੱਕ ਚੀਜ਼ ਜ਼ਰੂ- ਜ਼ਰੂਰੀ ਹੈ ਦੱਸਣੀ ਉਹਨਾਂ ਨੇ, ਜਿਨ੍ਹਾਂ ਨੂੰ ਦੱਸਣਾ ਨਾ ਸਮਝਣਾ ਨਹੀਂ।
ਹਾਂ,
ਉਹਨਾਂ ਕਹਿਣਾ ਉਹ ਫਲਾਨੀ ਦਵਾਈ ਆਉਂਦੀ ਉਹ ਲਿਆ ਮਾਰ ਦੇ।
ਤੇ ਉਹੀ ਤਾਂ ਤੈਨੂੰ ਮੈਂ ਕਹੀ ਨਾ, ਨਾਲੇ ਮੈਨੂੰ ਤੜਕੇ ਦਾ ਲਾਈ ਪਿਆ।
ਤੇ ਜੇ ਇਹ ਤੇ ਹੋ ਕੀ ਗਿਆ, ਗੁੱਡੇ ਹੀ ਆ ਆਈ ਮਾਰੇ ਟੱਕ ਕੀ ਹੋ ਗਿਆ? ਹੈਂ, ਪੱਠੇ ਕੱਢੇ ਇਹ ਚਲ ਲੈ।
ਹੈਂ?
ਕੀ ਕਰੇ
ਨਾ ਨਾ, ਇਹਦਾ ਕੀ ਮ- ਉਹ ਉਹਨੂੰ ਉਵੇਂ ਕੀ ਹੁੰਦਾ, ਉਵੇਂ ਕੀ ਚੱਕਰ ਪਈ ਤੈਨੂੰ?
ਯਾਰ ਬਾਈ, ਆਪਦੀ ਧਰਤੀ ਆਪਣੀ, ਉਹਦੇ ਤੇ ਜ਼ਹਿਰ ਪਾਉਣੇ ਤੇ ਇਹਦੇ ਨੂੰ ਐਂ ਕਰ ਦਿੰਦੇ ਆ, ਫੇਰ ਕੀ ਹੋ ਜੂ? ਆ ਕਈ ਆ, ਮਾੜੇ ਹਿੰਮਤ ਹੀ ਆ ਬੰਦੇ ਦੀ, ਲੈ ਦੋ ਟੱਕ ਮਾਰ ਦੇ ਇਹਦਾ ਯਾਰ, ਬੇਹਿੰਮਤੇ ਹੋਏ ਵੇਂ ਆਪਾਂ ਯਾਰ, ਗੱਲ ਹੋਰ ਕੋਈ ਹਰਾਮਜ਼ਾਦੀਆਂ ਵੜ ਗਈਆਂ ਆਪਣੇ ਚ।
ਹਾਂ, ਠੀਕ
ਬਾਪਾ ਬਈ ਉਹੀ ਗੱਲ ਵੀ ਵਿੱਚ ਸਪਰੇਅ ਮਾਰ, ਇੱਕ ਢੋਲ ਅੱਧੀ ਢੋਲੀ ਆਏ ਨੂੰ ਲੈ ਜਾ, ਅੱਧੀ ਆਏ ਨੂੰ ਲਿਆ, ਮਾਰ ਕੇ ਤੇ ਜਾ ਕੇ ਮੰਜੇ ਤੇ ਪੈ ਜਾ, ਬਸ ਹੋਰ ਤਾਂ ਕੋਈ ਗੱਲ ਨਹੀਂ।
ਠੀਕ। ਤੇ ਸਰੋਂ ਕਿੱਥੇ ਵਰਤਣੀ ਹੈ ਤੂੰ?
ਘਰੇ ਰੱਖਣੀ ਹੈ ਤੇ ਘਰੇ ਬਾਈ ਤੇਲ ਅਸੀਂ ਸਰੋਂ ਦਾ ਇੱਥੇ ਨਹੀਂ ਉੱਥੇ ਵੀ ਲਾਈ ਵੀ ਸਾਡੇ ਆਪਣੇ ਪਿੰਡ ਵਾਲੇ ਬਾਣ ਚ ਵੀ।
ਅੱਛਾ। ਹੂੰ।
ਉੱਥੇ ਵੀ ਸਾਡੀ ਥੋੜੀ ਸਰੋਂ ਉੱਥੇ ਲਾਈ ਹੈ, ਕੁਛ ਇੱਥੇ ਲਾਈ ਹੈ। ਲਾਉਣੀ ਤਾਂ ਅਸੀਂ ਜ਼ਿਆਦੇ ਸੀਗੀ, ਗੱਲ ਕਰ ਥੋੜਾ ਜਿਹਾ ਸਾਨੂੰ ਥਾਂ ਚਾਹੀਦਾ।
ਕਹਿਣ ਦਾ ਮਤਲਬ ਇਹੀ ਵੀ ਆਪਣੇ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਤੂੰ।
ਆਪ ਦੀਆਂ ਤਾਂ ਗੁੱਡ ਲੋ, ਆਪ ਦੀਆਂ ਸਰੋਂ ਆਪ ਦੀ ਘਰ ਦੀ ਰੱਖਣੀ ਹੈ ਤੂੰ, ਇਹ ਤਾਂ ਗੁੱਡ ਲਾ।
ਹਾਂ। ਹੂੰ।
ਇਹ ਵੀ ਨਹੀਂ ਗੁੱਡਦੇ ਯਾਰ।
ਆਹੋ, ਇਹ ਤੇ ਵੀ ਸਪਰੇਅ ਮਾਰੀ, ਮਤਲਬ ਤਾਂ ਹੀ ਮੈਨੂੰ ਤੜਕੇ ਦਾ ਲਾਈ ਪਿਆ। ਤੇ ਤੂੰ ਮੈਨੂੰ ਕਹਿ ਵੀ ਮੈਨੂੰ ਬਾਅਦ ਚ ਪੁੱਛੀ।
ਉਹ ਭਰਾ, ਸਪਰੇਅ, ਮੈਂ ਤੈਨੂੰ ਕਹਾਂ ਸਪਰੇਅ ਆ ਜਿਹੜੀ ਉਹ ਕਿਤੇ ਨਾ ਕਿਤੇ ਅਸਰ ਤਾਂ ਪਾਊ।
ਹਾਂ ਹਾਂ, ਧਰਤੀ ਤੇ ਵੀ ਪਾਊ
ਹੈ ਧਰਤੀ ਤੇ ਵੀ ਇਹ ਚਾਰ ਕਈਆਂ ਮਾਰੀਆਂ ਗੁੱਡੀ ਗਈ, ਸਾਰੇ ਕਾਹੇ ਤੇ ਪਾਊ ਯਾਰ, ਧਰਤੀ ਤੇ ਵੀ ਪਾਊ, ਜ਼ਹਿਰ ਆ ਯਾਰ ਅਕਸਰ।
ਤੇ ਫਸਲ ਤੇ ਵੀ ਪਾਊਗੀ ਬਾਈ ਉਹ। ਹਾਂ, ਤੇ ਆਪਾਂ ਮੁੜ ਕੇ ਤੜਕੇ ਅਹ, ਤੇਲ ਲੈਨੇ ਆ ਬਾਹਰੋਂ।
ਯਾਰ ਆਪਦੇ ਆਪਦੇ ਖਾਣ ਜੋਗੀ ਭੈਣ ਵੀਹ ਕਿਲੋ ਸਰੋਂ ਤੇ ਵੀ ਯਾਰ ਤੁਸੀਂ ਸਪਰੇਅ ਮਾਰੋਗੇ ਤੇ ਰਹਿ ਕੀ ਗਿਆ ਤੁਹਾਡੇ ਕੋਲ ਖਾਣ ਨੂੰ?
ਹੂੰ। ਤਾਂ ਹੀ ਮਰਦੇ ਆ।
ਮੂਲੀਆਂ ਤੇ ਤੁਸੀਂ ਛਿੜਕੀ ਜਾਂਦੇ ਯਾਰ, ਗਾਜਰਾਂ ਤੇ ਤੁਸੀਂ ਛਿੜਕੀ ਜਾਂਦੇ ਯਾਰ, ਲਸਣ ਲਸਣ ਵੀ ਨਹੀਂ ਛੱਡਦੇ ਲੋਕ ਯਾਰ।
ਹਾਂ, ਗੰਢਿਆਂ ਤੇ ਵੀ ਆਉਣ ਲੱਗੇ ਕੱਖਾਂ ਤੋਂ।
ਨਾ ਉਹ ਗੰਢਿਆਂ ਦੇ ਕੱਖਾਂ ਤੋਂ ਲੈ, ਦੇਖ ਲਓ
ਤੇ ਫਿਰ ਤਾਂ ਆਪਦੇ ਫਿਰ ਕਹਿੰਦੇ ਬਿਮਾਰੀਆਂ ਤੇ ਪੈਸੇ ਲਾ ਕੇ ਭੁੱਖੇ ਮਰਦੇ ਹਨਾ।
ਯਾਰ, ਉਹ ਦਿਮਾਗ ਇਹਨਾਂ ਦੇ ਪਤਾ ਨਹੀਂ ਕਿੱਥੇ ਗਏ।
ਗੱਲ ਇਹ ਵੀ ਤੇਰੀ ਸਹੀ ਹੈ। ਫਿਰ ਬਈ ਆਪਾਂ ਕਹਿੰਦੇ ਇੰਨੇ ਪੈਸੇ ਲਾ ਕੇ ਪੈਸੇ ਨਹੀਂ ਬਣਦੇ, ਬਿਮਾਰੀ ਹੈ।
ਨਹੀਂ ਹੁਣ ਤੂੰ ਦੱਸ ਵੀ ਇੱਕ ਢੋਲੀ ਲਿਆਉਂਦੇ ਸੌ ਰੁਪਈਏ ਦੀ ਦਵਾਈ ਇੱਥੇ ਡੇਢ ਸੌ ਦੀ ਪੈਣੀ ਨਹੀਂ, ਤੇ ਜੇ ਆਪ ਗੁੱਡ ਲਿਆ ਫਿਰ ਕੀ, ਉਹਨਾਂ ਦਾ ਡੇਢ ਸੌ ਰੁਪਈਆ ਬਚ ਗਿਆ ਹੈਂ, ਤੇ ਨਾਲੇ ਜ਼ਹਿਰ ਮੁਕਤ ਹੋ ਗਿਆ।
ਹੂੰ ਹੂੰ। ਨਾਲੇ ਇਹ ਵੀ ਗੱਲ ਤੇਰੀ, ਨਾਲੇ ਜ਼ਮੀਨ ਬਚ ਗਈ।
ਹੁਣ ਤੂੰ ਤੂੰ ਸੌ ਤਾਂ ਖਾ ਲੇਗਾ ਮੁੱਠੀ 'ਚ ਫੜ ਕੇ ਵੀ ਇਹ ਸਰੋਂ ਤੇ ਯਾਰ ਮੈਂ ਸਪਰੇਅ ਨਹੀਂ ਕਰੀ।
ਠੀਕ ਆ, ਠੀਕ ਆ।
ਹਾਂ
ਬਾਈ ਦੀ ਗੱਲ ਮੈਨੂੰ ਸਹੀ ਲੱਗੀ ਭੇਜੂ ਦੀ। ਬਾਈ ਜੀ, ਜਿਹੜੇ ਜਿਹੜੇ ਵੀਰ ਇਹ ਨਾ ਸਹਿਮਤ ਆ ਤਾਂ ਵੀਡੀਓ ਨੂੰ ਕਮੈਂਟ ਸ਼ੇਅਰ ਜ਼ਰੂਰ ਕਰੋ। ਆਪਾਂ ਕੀ ਲੋਕ ਆ ਵੀ ਕੰਮ ਆਪਦੇ ਹੀ ਛੱਡ ਕੇ ਆਪਦੇ ਘਰ, ਫਿਰ ਬਿਮਾਰੀਆਂ ਤੇ ਪੈਸੇ ਲੋੜ ਤੋਂ ਵੱਧ ਲਾ ਦਿੰਦੇ ਆਪਾਂ।
ਖੇਤ ਲਾ ਖੇਤ ਆ ਕੇ ਮੋਬਾਈਲ ਹੀ ਦੇਖਣਾ ਤੁਸੀਂ, ਪੈ ਕੇ ਮੋਬਾਈਲ ਹੀ ਦੇਖਣਾ, ਹੋਰ ਤਾਂ ਨਹੀਂ ਕੋਈ ਕਰਨਾ।
ਹਾਂ ਹਾਂ ਹਾਂ।
ਇਹ ਤੇ ਗੁੱਡ ਲੋ, ਦਸ ਮਿੰਟ ਲਾ ਲਓ, ਕਿੱਡਾ ਕੰਮ ਆ।
ਤਾਂ ਹੁਣ ਆਪਾਂ ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ? ਘੰਟਾ ਲੱਗਾ ਕਿ ਦੋ ਘੰਟੇ ਲੱਗੇ?
ਬਸ ਦੋ ਕੁ ਘੰਟੇ ਲੱਗਿਆ, ਨਾਲੇ ਆਪਾਂ ਗੱਲਾਂ ਕਿੰਨੀਆਂ ਕਰੀਆਂ ਹੈ, ਕਿੰਨੇ ਆਪਾਂ ਨੂੰ ਦੋ ਤਿੰਨ ਬਾਹਰੋਂ ਫੋਨ ਆਏ, ਕਹਿੰਦੇ ਬਾਈ ਕਹਿੰਦਾ ਤੁਹਾਨੂੰ ਦੇਖਦੇ ਆ, ਉਹ ਉਹਨਾਂ ਨਾਲ ਗੱਲ ਚੱਲਦੀ ਰਹੀ, ਨਾਲੇ ਫੋਨ ਸੁਣਿਆ ਤੇ ਨਾਲੇ ਆ ਗੁੱਡੀ ਗਏ।
ਆਪ ਹੂੰ ਹੂੰ ਹਾਂ ਬਾਈ, ਤਾਂ ਹੀ ਵੀਡੀਓ ਬਣਾਉਣ ਦਾ ਕਾਰਨ ਵੀ ਇਹੀ ਹੈ ਵੀ ਬਾਈ ਆਪਦੇ ਖਾਣ ਪੀਣ ਜੋਗਾ ਜਿੰਨਾ ਕੁ ਸ਼ੁਰੂਆਤ ਕਰੋ ਤੇ ਫੇਰ ਹੀ ਆਪਦਾ ਪਰਿਵਾਰ ਬਚਾਵਾਂਗੇ, ਫੇਰ ਹੀ ਦੂਜੇ ਨੂੰ ਬਚਾ ਸਕਦੇ ਆਪਾਂ।
ਬਿਲਕੁਲ ਬਾਈ ਬਿਲਕੁਲ, ਐਵੇਂ ਦੂਜੇ ਨੂੰ ਕੋਈ ਜ਼ਹਿਰ ਪਾਉਣੇ ਆ, ਜ਼ਹਿਰ ਆਪ ਹੀ ਸਟਾਰਟ ਕਰਦੇ ਆ ਵੀਰੇ ਆਪਾਂ ਪਾਉਣੀ।
ਬਿਲਕੁਲ ਬਿਲਕੁਲ, ਆਪਾਂ ਦੋਸ਼ ਦਿੰਦੇ ਆ ਸਰਕਾਰਾਂ ਨੂੰ, ਉਹ ਜੋ ਸਾਨੂੰ ਮੁੜ ਕੇ ਪੈਸੇ ਚਾਹੀਦੇ, ਸਾਨੂੰ ਆ ਬੀਮਾ ਚਾਹੀਦਾ, ਬਿਮਾਰੀ ਨੂੰ ਚਾਹੀਦਾ, ਤੇ ਬਿਮਾਰੀਆਂ ਤਾਂ ਆਪਾਂ ਆਪ ਹੀ ਖਰੀਦਦੇ ਆ ਨਾ।
ਆਪ ਆਪ ਵੀਰੇ ਆ।
ਪਹਿਲਾਂ ਪੈਸੇ ਦੇ ਕੇ ਬਿਮਾਰੀ ਖਰੀਦਦੇ ਆ, ਫਿਰ ਬਿਮਾਰੀ ਤੇ ਪੈਸੇ ਲਾਉਨੇ ਆ।
ਫਿਰ ਪੰਜ ਲੱਖ ਵਾਲਾ ਕਾਰਡ ਲੈ ਕੇ ਤੁਰੇ ਫਿਰਦੇ ਰਹਿੰਦੇ ਵੀ ਆਹ ਪਾ ਦੇ।
ਹੂੰ ਗੱਲ ਇਹ ਵੀ ਸਹੀ ਬਾਈ ਜੀ, ਜੇ ਕਿਸੇ ਨੂੰ ਇਹ ਸਾਡੇ ਨਾਲ ਸਹਿਮਤ ਆ ਜਾਂ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਕਮੈਂਟਾਂ ਦੇ ਵਿੱਚ ਰਾਏ ਵੀ ਦਿਓ ਆਪਣੀ। ਧੰਨਵਾਦ।